ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਹੜਾ ਇੱਕ ਲੋਕਤੰਤਰਿਕ ਜਿਹੜਾ ਸਿਸਟਮ ਹੈ, ਉਹਦੇ ਵਿੱਚ ਸੱਤਾਧਾਰੀ ਧਿਰ ਦੇ ਨਾਲ ਨਾਲ ਵਿਰੋਧੀ ਧਿਰ ਦੀ, ਖਾਸ ਤੌਰ ਤੇ ਵਿਰੋਧੀ ਧਿਰ ਦੇ ਨੇਤਾ ਦੀ ਕਾਫੀ ਅਹਿਮੀਅਤ ਹੁੰਦੀ ਹੈ। ਬਹੁਤ ਸਾਰੇ ਦੇਸ਼ਾਂ 'ਚ ਤਾਂ ਆਪਾਂ ਦੇਖਿਆ, ਜਿਹੜੇ ਡਿਵੈਲਪਡ ਕੰਟਰੀਜ਼ ਨੇ, ਉਹਨਾਂ ਦੇ ਵਿੱਚ ਤਾਂ ਇਹ ਡੈਮੋਕ੍ਰੈਟਿਕ ਸਿਸਟਮ 'ਚ ਸ਼ੈਡੋ ਗੌਰਮੈਂਟ ਵੀ ਬਣਦੀ ਹੈ। ਉਸੇ ਤਰੀਕੇ ਨਾਲ ਜਿਵੇਂ ਸਰਕਾਰ ਆ, ਉਹਦੇ ਪੈਰਲਲ ਹੀ ਸਰਕਾਰ ਬਣਾਉਂਦੇ ਨੇ, ਉਹ ਲਗਾਤਾਰ ਨਿਗਾਹ ਰੱਖਦੇ ਨੇ ਜੋ ਸਰਕਾਰ ਕਰ ਰਹੀ ਹੈ, ਉਹ 'ਤੇ ਕੰਮਾਂ ਦੀ ਨੁਕਤਾਚੀਨੀ, ਉਹ 'ਤੇ ਸਵਾਲ ਖੜ੍ਹੇ ਕਰਨਾ, ਇਹ ਕੰਮ ਹੁੰਦਾ, ਇਹ ਡਿਊਟੀ ਹੁੰਦੀ ਹੈ ਕਿਸੇ ਵਿਰੋਧੀ ਧਿਰ ਦੀ। ਔਰ ਮੈਂ ਦੇਖ ਰਿਹਾ ਪਿਛਲੇ ਕੁਝ ਦਿਨਾਂ ਤੋਂ ਪ੍ਰਤਾਪ ਸਿੰਘ ਬਾਜਵਾ ਜ਼ਿਆਦਾ ਤਿੱਖੇ ਤੇਵਰ ਨਾਲ ਆਪਣੀ ਡਿਊਟੀ ਨਿਭਾ ਰਹੇ ਨੇ। ਜਿਸ ਤਰੀਕੇ ਨਾਲ ਉਹਨਾਂ ਨੇ ਇਸ ਵਾਰ ਵਿਧਾਨ ਸਭਾ ਦੇ ਵਿੱਚ ਭਾਸ਼ਣ ਦਿੱਤਾ ਹੈ, ਉਸ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ। ਜਿਵੇਂ ਸਰਕਾਰ ਨੂੰ ਘੇਰਿਆ ਔਰ ਕੱਲੇ ਕੱਲੇ ਨੁਕਤੇ ਨੂੰ ਲੈ ਕੇ ਘੇਰਿਆ, ਕੱਲੇ ਕੱਲੇ ਪੁਆਇੰਟ ਤੇ ਤਰਕ ਦਿੱਤਾ, ਲੌਜਿਕ ਦਿੱਤਾ ਔਰ ਸਵਾਲ ਖੜ੍ਹੇ ਕੀਤੇ ਨੇ। ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਜੀ ਮੈਂ ਵੀਹ ਹਜ਼ਾਰ ਕਰੋੜ ਮਾਈਨਿੰਗ ਚੋਂ ਕਮਾਉਣਾ, ਦੱਸੋ ਕਿੱਥੇ ਹੈ ਜੀ? ਆਬਕਾਰੀ ਚੋਂ ਇੰਨਾ ਲੈਣਾ, ਦੱਸੋ ਕਿੱਥੇ ਹੈ? ਕਰਪਸ਼ਨ ਚੋਂ ਇੰਨਾ ਬਚਾਉਣਾ, ਦੱਸੋ ਕਿੱਥੇ ਹੈ? ਕੱਲੇ ਕੱਲੇ ਤੇ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਔਰ ਹਰ ਗੱਲ ਤੇ ਘੇਰਿਆ, ਬੇਅਦਬੀ, ਨਸ਼ੇ, ਸਾਰਿਆਂ ਤੇ ਬਹੁਤ ਤਿੱਖੇ ਤੇਵਰ ਸੀ ਵਿਧਾਨ ਸਭਾ 'ਚ। ਪਰ ਮੈਂ ਅੱਜ ਗੱਲ ਜਿਹੜੀ ਉਹ ਵਿਧਾਨ ਸਭਾ ਦੀ ਨਹੀਂ ਕਰਨੀ, ਅੱਜ ਮੈਂ ਗੱਲ ਕਰਨੀ ਜਿਹੜੀ ਵਿਧਾਨ ਸਭਾ ਤੋਂ ਬਾਹਰ ਆ ਕੇ ਉਹਨਾਂ ਨੇ ਘੇਰਿਆ। ਹੁਣ ਤੱਕ ਤਾਂ ਆਪਾਂ ਕਹਿੰਦੇ ਸੀ ਨਾ ਪੰਜਾਬ ਦੇ ਵਿੱਚ ਪ੍ਰਵਾਸੀ ਆ ਗਏ, ਪ੍ਰਵਾਸੀ ਪੰਜਾਬ ਦੇ ਵਿੱਚ ਪੰਜਾਬੀ ਜਿਹੜੇ ਨੇ ਉਹ ਘੱਟ ਗਿਣਤੀ 'ਚ ਰਹਿ ਜਾਣਗੇ, ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਨੇ। ਤੇ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵਿਧਾਨ ਸਭਾ ਦੇ ਬਾਹਰ ਜੋ ਮਸਲਾ ਉਠਾਇਆ ਕਿ ਪੰਜਾਬ ਨੂੰ ਗੈਰ ਪੰਜਾਬੀ ਲੁੱਟ ਰਹੇ ਨੇ, ਕਿਹੜੇ ਕਿਹੜੇ ਗੈਰ ਪੰਜਾਬੀ ਲੁੱਟ ਰਹੇ ਨੇ ਤੇ ਕਿਵੇਂ ਲੁੱਟ ਰਹੇ ਨੇ, ਇਹ ਸਾਰੀ ਗੱਲਬਾਤ ਅਸਲ ਦੇ ਵਿੱਚ ਇਸ ਵੀਡੀਓ ਦੇ ਵਿੱਚ ਆਪਾਂ ਕਰਨੀ ਹੈ, ਉਹਨਾਂ ਦੀ ਉਸ ਗੱਲ ਦਾ ਐਨਾਲਿਸਿਸ ਕਰਨਾ ਹੈ। ਤੇ ਇਸ ਤੋਂ ਪਹਿਲਾਂ ਕਿ ਮੈਂ ਗੱਲ ਸ਼ੁਰੂ ਕਰਾਂ ਡਿਟੇਲ ਦੇ ਵਿੱਚ, ਜਿਹੜੀ ਗੱਲ ਮੈਂ ਅਕਸਰ ਤੁਹਾਡੇ ਨਾਲ ਕਰਦਾ ਪਿਆਰੇ ਦਰਸ਼ਕੋ, ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਨਵੇਂ ਨੇ, ਉਹ ਜ਼ਰੂਰ ਸਬਸਕ੍ਰਾਈਬ ਕਰ ਲੈਣ। ਤੇ ਜਿਹੜੀ ਗੱਲ ਉਹਨਾਂ ਨੇ ਕਹੀ, ਉਹ ਕਹਿੰਦੇ, ਬਾਜਵਾ ਸਾਹਿਬ ਕਹਿੰਦੇ ਪੰਜਾਬ ਨੂੰ ਤਾਂ ਹੁਣ ਗੈਰ ਪੰਜਾਬੀ ਚਲਾ ਰਹੇ ਨੇ, ਬੈ ਗੈਰ ਪੰਜਾਬੀਆਂ ਦਾ ਸਾਡੀ ਸਰਕਾਰ ਤੇ ਤੇ ਸਾਡੇ ਪੰਜਾਬ ਤੇ ਕਬਜ਼ਾ ਹੋ ਗਿਆ। ਇਹ ਕਿਹਾ ਪ੍ਰਤਾਪ ਸਿੰਘ ਬਾਜਵਾ ਨੇ। ਉਹ ਕਹਿੰਦੇ ਤੁਸੀਂ ਪੰਜਾਬ ਨੂੰ ਜਿਹੜੇ ਬੰਦੇ ਲੁੱਟ ਰਹੇ ਨੇ ਤੇ ਪੰਜਾਬ ਜਿਹੜਾ ਹੈ ਉਹ ਦੇਖਦਾ ਜਾ ਰਿਹਾ, ਇਕੱਠਾ ਨਹੀਂ ਹੋ ਰਿਹਾ। ਵੈਸੇ ਮੈਂ ਤੁਹਾਨੂੰ ਇੱਥੇ ਇੱਕ ਗੱਲ ਹੋਰ ਦੱਸਦਾ ਜਾਵਾਂ ਕਿ ਇਹ ਕੋਈ ਨਵੀਂ ਗੱਲ ਨਹੀਂ, ਇਹ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਜੋ ਸੋਸ਼ਲ ਮੀਡੀਆ ਤੇ ਲਿਖਿਆ ਸੀ ਉਹ ਇਦੋਂ ਵੀ ਤਿੱਖਾ ਸੀ, ਤੇ ਮੈਂ ਉਦੋਂ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਖੁਦ ਤਾਂ ਨਹੀਂ ਇਹ ਲਿਖ ਸਕਦਾ, ਜਿਹਨੇ ਵੀ ਲਿਖਿਆ, ਹਰਚਰਨ ਬੈਂਸ ਨੇ ਲਿਖਿਆ ਜਾਂ ਕਿਸੇ ਤੋਂ ਲਿਖਾਇਆ, ਅਰਸ਼ਦੀਪ ਕਲੇਰ ਨੇ, ਜਿਹਨੇ ਵੀ ਲਿਖਿਆ ਉਹ ਬਹੁਤ ਤਿੱਖਾ ਲਿਖਿਆ ਸੀ। ਉਹਨਾਂ ਨੇ ਕਿਹਾ ਸੀ ਪਹਿਲਾਂ ਲਾਹੌਰ ਵੱਲੋਂ ਧਾੜਵੀ ਆਉਂਦੇ ਸੀ, ਹੁਣ ਦਿੱਲੀ ਵੱਲੋਂ ਧਾੜਵੀ ਆਉਂਦੇ ਨੇ। ਫਿਰ ਉਹਨਾਂ ਨੇ ਲੌਜਿਕ ਦਿੱਤਾ ਕੱਲੇ ਕੱਲੇ ਦਾ, ਕਿਵੇਂ ਕਹਿੰਦੇ ਦੇਖੋ ਜਿਹੜਾ ਰਾਜ ਸਭਾ ਦੇ ਮੈਂਬਰ ਜਿਤਾਏ ਬਾਨਵੇਂ ਸੀਟਾਂ ਪੰਜਾਬ ਨੇ ਤੇ ਰਾਜ ਸਭਾ 'ਚ ਭੇਜੇ ਗੈਰ ਪੰਜਾਬੀ, ਇਹ ਉਹਨਾਂ ਨੇ ਰਾਜ ਸਭਾ ਤੋਂ ਗੱਲ ਸ਼ੁਰੂ ਕਰਕੇ ਫਿਰ ਕੱਲੀ ਕੱਲੀ ਗੱਲ ਤੇ ਉਹਨਾਂ ਨੇ ਆਪਣਾ ਤਰਕ ਦਿੱਤਾ ਜਿਹੜਾ ਸੁਖਬੀਰ ਸਿੰਘ ਬਾਦਲ ਨੇ, ਕਿ ਕਿਸ ਤਰੀਕੇ ਨਾਲ ਪੰਜਾਬ ਦੀਆਂ ਕੀ ਪੋਸਟਾਂ ਤੇ ਗੈਰ ਪੰਜਾਬੀ ਹੁਣ ਕਾਬਜ਼ ਹੋ ਗਏ ਨੇ ਤੇ ਉਹ ਪੰਜਾਬ ਨੂੰ ਲੁੱਟ ਰਹੇ ਨੇ। ਕਿਉਂਕਿ ਗੱਲ ਮੈਂ ਪ੍ਰਤਾਪ ਸਿੰਘ ਬਾਜਵਾ ਦੀ ਕਰ ਰਿਹਾ, ਇਸ ਕਰਕੇ ਮੈਂ ਸਿਰਫ ਹਵਾਲਾ ਹੀ ਦੇਣਾ ਸੀ ਕਿ ਇਹ ਸੁਖਬੀਰ ਸਿੰਘ ਬਾਦਲ ਨੇ ਵੀ ਐਸੀ ਗੱਲ ਕੀਤੀ ਸੀ ਕਿ ਹੁਣ ਇਹ ਮਾਹੌਲ ਬਣ ਰਿਹਾ ਕਿ ਪੰਜਾਬ 'ਚ ਕੀ ਚੱਲ ਰਿਹਾ ਉਸ ਮਾਮਲੇ 'ਚ। ਹੁਣ ਉਹ ਕੀ ਕਹਿੰਦੇ ਨੇ, ਕਹਿੰਦੇ ਦੇਖੋ ਜਿਹੜੀ ਸਰਕਾਰ ਹੈ ਨਾ ਉਹਦੇ 'ਚ ਚਾਰ ਪੰਜ ਉਹਨਾਂ ਨੇ ਨਾਂ ਦਿੱਤੇ। ਇੱਕ ਤਾਂ ਉਹੀ ਦਿੱਤਾ ਜਿਹਨੇ ਸਵਾਤੀ ਮਾਲੀਵਾਲ ਨੂੰ ਕੁੱਟਿਆ ਸੀ ਕੇਜਰੀਵਾਲ ਦੇ ਘਰ, ਉਸ ਵੇਲੇ ਦੇ ਮੁੱਖ ਮੰਤਰੀ ਦੇ ਘਰ, ਵੈਭਵ ਕੁਮਾਰ ਜ਼ਮਾਨਤ ਤੇ ਹੈ, ਇਹਦਾ ਜ਼ਿਕਰ ਉਹਨਾਂ ਨੇ ਵੀ ਕੀਤਾ ਸੀ। ਸੁਖਬੀਰ ਬਾਦਲ ਨੇ ਵੀ ਸਾਰੇ ਜ਼ਮਾਨਤੀ ਇੱਧਰ ਭੇਜਤੇ। ਬਿਲਕੁਲ ਉਹ ਕਹਿੰਦੇ ਵੈਭਵ ਕੁਮਾਰ ਉਹ ਸਰਕਾਰ ਚਲਾ ਰਿਹਾ, ਬੈਠਾ ਸੀ ਐਮ ਹਾਊਸ ਦੇ ਵਿੱਚ। ਫਿਰ ਹੁਣ ਕਹਿੰਦੇ ਭੇਜਤਾ ਮਨੀਸ਼ ਸਿਸੋਦੀਆ, ਫਿਰ ਭੇਜਤਾ ਸਤਿੰਦਰ ਜੈਨ ਕੋ ਇੰਚਾਰਜ ਬਣਾ ਕੇ। ਤੇ ਉਹਨਾਂ ਨੇ ਤਾਂ ਇੱਥੇ ਤੱਕ ਕੇਜਰੀਵਾਲ ਸਾਹਿਬ ਦੀ ਟੀਮ ਦੇ ਬਾਰੇ ਜ਼ਿਕਰ ਕਰਦੇ ਹੋਏ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕੇਜਰੀਵਾਲ ਦੀ ਜਿਹੜੀ ਇੱਕ ਹਜ਼ਾਰ ਦੋ ਹਜ਼ਾਰ ਤੋਂ ਵੱਧ ਦੋ ਹਜ਼ਾਰ ਤੋਂ ਵੱਧ ਉਹਨਾਂ ਦੀ ਟੀਮ ਹੈ ਜਿਹੜੀ ਉਹ ਪੰਜਾਬ ਨੂੰ ਸਿੱਧੇ ਜਾਂ ਸਿੱਧੇ ਤੌਰ ਤੇ ਚਲਾ ਰਹੀ ਹੈ ਤੇ ਇਹ ਕਹਿੰਦੇ ਲੁੱਟ ਰਹੀ ਹੈ, ਜਾਣੀ ਗੈਰ ਪੰਜਾਬੀਆਂ ਦਾ ਕਬਜ਼ਾ ਪੰਜਾਬ ਤੇ ਹੋ ਗਿਆ। ਇਹ ਉਹਨਾਂ ਨੇ ਕਿਹਾ। ਇਹ ਲਗਾਤਾਰ ਫਿਰ ਉਹਨਾਂ ਨੇ ਇਕੱਲਾ ਇੱਥੇ ਨਹੀਂ ਰੱਖਿਆ, ਇਹ ਨਾਂ ਨਹੀਂ ਦੱਸੇ। ਉਹਨਾਂ ਨੇ ਕਿਹਾ ਜਿਹੜੀ ਬਿਊਰੋਕ੍ਰੇਸੀ ਵੀ ਹੈ ਉਹ ਵੀ ਗੈਰ ਪੰਜਾਬੀਆਂ ਦੀ ਹੈ, ਜਿਵੇਂ ਪੰਜਾਬ 'ਚੋਂ ਕੋਈ ਬੰਦਾ ਨਹੀਂ ਮਿਲਦਾ ਹੁੰਦਾ। ਉਹਨਾਂ ਨੇ ਜ਼ਿਕਰ ਮੁੱਖ ਸਕੱਤਰ ਦਾ ਕੀਤਾ, ਉਹਨਾਂ ਨੇ ਜ਼ਿਕਰ ਗ੍ਰਹਿ ਸਕੱਤਰ ਦਾ ਕੀਤਾ, ਉਹ ਕਹਿੰਦੇ ਡੀਜੀਪੀ ਪੰਜਾਬ ਗੌਰਵ ਯਾਦਵ, ਇਹ ਸਾਰੇ ਬੰਦਿਆਂ ਦੀ ਲਿਸਟ ਦੇ ਕੇ ਉਹ ਕਹਿੰਦੇ ਗੈਰ ਪੰਜਾਬੀ ਨੇ। ਇਹ ਉਹਨਾਂ ਨੇ ਸਿੱਧ ਕਰਨਾ ਸੀ ਵੀ ਗੈਰ ਪੰਜਾਬੀ ਚਲਾ ਰਹੇ ਨੇ। ਇਸ ਕਰਕੇ ਬਿਲਕੁਲ ਇਹ ਦੋ ਲੀਡਰ ਜਿਹੜੇ ਸੁਖਬੀਰ ਸਿੰਘ ਬਾਦਲ ਤੇ ਇਹ, ਇਹਨਾਂ ਨੇ ਜਿਸ ਤਰੀਕੇ ਨਾਲ ਹੁਣ ਇਹ ਲੱਭਿਆ ਕਿ ਪੰਜਾਬੀਆਂ, ਵੈਸੇ ਬਹੁਤ ਸਾਰੀਆਂ ਕੀ ਪੋਸਟਾਂ 'ਤੇ ਵੀ ਪੰਜਾਬੀਆਂ ਦਾ ਜ਼ਿਕਰ ਕੀਤਾ ਗਿਆ ਸੀ ਬਾਦਲ ਵੱਲੋਂ। ਮਤਲਬ ਵੈਸੇ ਤਾਂ ਪਹਿਲਾਂ ਵੀ ਬਹੁਤ ਵਾਰ ਗੱਲ ਹੁੰਦੀ ਹੈ ਕਿ ਜੀ ਜੇ ਡਿਵੈਲਪਮੈਂਟ ਕੌਂਸਲ ਬਣਦੀ ਹੈ, ਸਾਰੇ ਗੈਰ ਪੰਜਾਬੀ, ਜੇ ਮਤਲਬ ਤੁਸੀਂ ਕੋਈ ਐਡਵਾਈਜ਼ਰ ਲਾਉਣੇ ਨੇ, ਸਾਰੇ ਗੈਰ ਪੰਜਾਬੀ, ਅਤੇ ਜੇ ਤੁਸੀਂ ਜਿਹੜੀ ਹੈ ਹੋਰ ਤਾਂ ਹੋਰ, ਹੁਣ ਉਹਨਾਂ ਨੇ ਜਿਹੜਾ ਜ਼ਿਕਰ ਕੀਤਾ ਸੀ ਕਿ ਧਰਮ ਜਿਹੜਾ ਹੈ, ਧਾਰਮਿਕ ਖੇਤਰ ਦੇ ਵਿੱਚ ਜੇ ਯਾਤਰਾ ਕਰਾਉਣੀ ਹੈ, ਉਹ ਵੀ ਬੰਦੇ ਜਿਹੜੇ ਗੈਰ ਪੰਜਾਬੀ ਲਿਆ ਕੇ ਤੁਸੀਂ ਸਾਡੇ 'ਤੇ ਐਮ ਐਲ ਏ ਬਿਠਾਤਾ ਉੱਥੋਂ ਦਾ। ਔਰ ਇਹ ਵੀ ਗੱਲ ਉੱਠੀ ਸੀ ਕਿ ਕਿ ਉਹਨੂੰ ਮਾਲ ਮਹਿਕਮੇ ਤੋਂ ਕੱਢ ਕੇ ਜਾਂ ਟਰਾਂਸਪੋਰਟ ਤੋਂ ਕੱਢ ਕੇ ਮਾਲ ਮਹਿਕਮੇ ਨੇ ਦਿੱਤਾ, ਕਿਉਂਕਿ ਉੱਥੇ ਕਾਰਾਂ ਨਹੀਂ ਸੀ, ਉੱਥੇ ਫੈਸਿਲਿਟੀਜ਼ ਨਹੀਂ ਸੀ, ਮਾਲ ਮਹਿਕਮੇ ਕੋਲ ਹੈ। ਯਾਨੀ ਇਸ ਤਰ੍ਹਾਂ ਦੀ ਗੱਲ ਵੀ ਉੱਥੇ ਚੱਲੀ। ਦੋਨੇ ਲੀਡਰਾਂ ਨੇ ਜਿਸ ਤਰੀਕੇ ਨਾਲ ਨਿਸ਼ਾਨੇ ਲਾਏ ਨੇ, ਵੱਡੇ ਸਵਾਲ ਖੜ੍ਹੇ ਕੀਤੇ ਨੇ ਕਿ ਹੁਣ ਪੰਜਾਬ ਨੂੰ ਚਲਾਉਣ ਲਈ ਗੈਰ ਪੰਜਾਬੀ ਆ ਗਏ। ਅਤੇ ਜਿਹੜੀ ਗੱਲ ਉਹਨਾਂ 'ਤੇ ਇੱਕ ਇਹ ਵੀ ਕਹੀ ਸੁਖਬੀਰ ਸਿੰਘ ਬਾਦਲ ਨੇ ਕਿ ਪਬਲਿਕ ਰਿਲੇਸ਼ਨ ਸਾਰਾ ਹੀ ਡਿਪਾਰਟਮੈਂਟ ਉਹਨਾਂ ਕੋਲ ਹੈ। ਯਾਨੀ ਇੱਧਰੋਂ ਇਹ ਕਹਿੰਦੇ ਕਿ ਉਹਨਾਂ ਦਾ ਕਿ ਜਿਨ੍ਹਾਂ ਨੂੰ ਦਿੱਲੀ ਵਾਲਿਆਂ ਨੇ, ਦਿੱਲੀ ਵਾਲੇ ਲੋਕਾਂ ਨੇ ਜਿਨ੍ਹਾਂ ਨੂੰ ਭੁੰਜੇ ਲਾਤਾ, ਅਤੇ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਨੇ ਉਹਨਾਂ ਨੂੰ ਸਾਡੇ ਸਿਰ 'ਤੇ ਬਿਠਾਤਾ, ਸੁਖਬੀਰ ਬਾਦਲ ਇਹ ਕਹਿ ਰਿਹਾ। ਅਤੇ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਇਹ ਸਾਰਾ ਕੁਛ ਦੇਖ ਕੇ ਮੈਂ ਇਹ ਕਹਿ ਸਕਦਾ ਕਿ ਮੁੱਖ ਮੰਤਰੀ ਸਾਡਾ ਤਾਂ ਕਠਪੁਤਲੀ ਬਣਾ ਲਿਆ, ਮੁੱਖ ਮੰਤਰੀ ਦੇ ਹੱਥ 'ਚ ਹੀ ਕੁਛ ਨਹੀਂ, ਜੋ ਕੁਛ ਹੋ ਰਿਹਾ ਦਿੱਲੀ ਵਾਲੇ ਕਰ ਰਹੇ ਨੇ, ਅਤੇ ਇਹ ਕਠਪੁਤਲੀ ਸਰਕਾਰ ਹੈ, ਇਹਨਾਂ ਨੂੰ ਤਾਂ ਅੱਗੇ ਲਾਇਆ ਹੋਇਆ। ਯਾਨੀ ਇਹ ਗੱਲ ਜਿਹੜੀ ਹੈ ਉੱਥੇ ਕਹੀ ਗਈ। ਹੁਣ ਇਹ ਤਾਂ ਹੈ ਦੋਨੇ ਲੀਡਰਾਂ ਨੇ ਜਿਹੜੀ ਗੱਲ ਕਹੀ, ਲੇਕਿਨ ਇਹ ਮਾਹੌਲ ਸੱਚਮੁੱਚ ਹੀ ਜਿਹੜਾ ਹੈ ਹੁਣ ਬਣਦਾ ਜਾ ਰਿਹਾ ਹੈ ਕਿ ਦਿੱਲੀ ਵਾਲੇ, ਪਹਿਲਾਂ ਵੀ ਜਦੋਂ ਦਿੱਲੀ ਹਾਰੇ ਸੀ ਨਾ, ਉਦੋਂ ਇਹ ਗੱਲ ਕਹੀ ਜਾਂਦੀ ਸੀ ਕਿ ਹੁਣ ਹੋ ਗਏ ਵਿਹਲੇ ਅਤੇ ਹੁਣ ਇਹਨਾਂ ਨੇ ਪੰਜਾਬ ਵੱਲ ਨੂੰ ਰੁਖ ਕਰਨਾ ਅਤੇ ਸਾਰਿਆਂ ਨੇ ਪੰਜਾਬ 'ਚ ਆ ਜਾਣਾ। ਪਹਿਲਾਂ ਤਾਂ ਗੱਲ ਇਕੱਲੇ ਰਾਘਵ ਚੱਢਾ ਦੀ ਚੱਲਦੀ ਸੀ, ਪਹਿਲਾਂ ਤਾਂ ਗੱਲ ਕੁਛ ਬੰਦਿਆਂ ਦੀ ਚੱਲਦੀ ਸੀ ਕਿ ਉਹ ਪੰਜਾਬ 'ਚ ਆ ਕੇ ਕਦੇ ਉਹ ਸਮਝੌਤਾ ਜਿਹਾ ਕਰ ਲਿਆ ਨੌਲੇਜ ਸ਼ੇਅਰਿੰਗ ਦਾ, ਉਹਦੇ ਬਹਾਨੇ ਪੰਜਾਬ ਨੂੰ ਚਲਾ ਰਹੇ ਨੇ। ਹੁਣ ਤਾਂ ਜਿਹੜਾ ਪ੍ਰਤਾਪ ਸਿੰਘ ਬਾਜਵਾ ਦਾ ਇਹ ਕਹਿਣਾ ਕਿ ਇਹ ਤਾਂ ਕਠਪੁਤਲੀ ਨੇ, ਉਹਨਾਂ ਨੇ ਤਾਂ ਫਿਰ ਜਿਹੜੀ ਗੱਲ ਅਸਲ ਦੇ ਵਿੱਚ ਲੈ ਕੇ ਆਉਣੀ ਸੀ ਜਾਂ ਅਟੈਕ ਕਰਨਾ ਸੀ, ਉਹ ਤਾਂ ਕਰਨਾ ਸੀ ਲੁਧਿਆਣੇ ਦੀ ਇਲੈਕਸ਼ਨ 'ਤੇ, ਕਿ ਲੁਧਿਆਣੇ ਦੀ ਇਲੈਕਸ਼ਨ ਨੂੰ ਜਿੱਤਣ ਲਈ ਇਹ ਇਹਨਾਂ ਨੇ ਕਿਸਾਨਾਂ ਨੂੰ ਕੁਟਾਇਆ, ਇਹਨਾਂ ਨੇ ਕੀ ਕੁਛ ਨਹੀਂ ਕੀਤਾ, ਅਤੇ ਇਹ ਇੰਡਸਟਰੀ ਦੇ ਨਾਂ 'ਤੇ ਇਹਨਾਂ ਨੇ ਸੰਜੀਵ ਅਰੋੜਾ ਜਿਹੜਾ ਹੈ ਉਸ ਨੂੰ ਹੁਣ ਜਿਹੜਾ ਹੈ ਉੱਥੇ ਖੜ੍ਹਾ ਕਰਕੇ ਅਤੇ ਰਾਜ ਸਭਾ 'ਚ ਭੇਜਣਾ ਜਾਂ ਰਾਜ ਸਭਾ 'ਚ ਕੇਜਰੀਵਾਲ ਸਾਹਿਬ ਨੇ ਖੁਦ ਜਾਣਾ, ਇਹ ਸਾਰੀਆਂ ਗੱਲਾਂ ਇਹ ਸ਼ੁਰੂ ਹੋ ਗਿਆ। ਇੱਕ ਪਾਸੇ ਇਹ ਚੱਲ ਰਿਹਾ, ਦੂਜੇ ਪਾਸੇ ਪੰਜਾਬ ਦੇ ਵਿੱਚ ਨਸ਼ੇ ਦੀ ਮੁਹਿੰਮ ਨੂੰ ਲੈ ਕੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਤੀਜੇ ਪਾਸੇ ਸਿਸੋਦੀਆ ਸਾਹਿਬ ਆ ਗਏ। ਸਿਸੋਦੀਆ ਦਾ ਜਿਵੇਂ ਸਵਾਗਤ ਕੀਤਾ ਗਿਆ, ਮਤਲਬ ਹੈਰਾਨੀ ਦੀ ਗੱਲ ਸੀ ਕਿ ਵਿਧਾਨ ਸਭਾ ਦਾ ਸੈਸ਼ਨ ਚੋਂ ਉੱਠ ਕੇ ਲੋਕ ਏਅਰਪੋਰਟ ਵੱਲ ਨੂੰ ਆ ਗਏ। ਉੱਥੇ ਆਪਾਂ ਦੇਖਿਆ, ਉੱਥੇ ਭੰਗੜੇ ਪੈ ਰਹੇ ਨੇ, ਉੱਥੇ ਢੋਲ ਵੱਜ ਰਹੇ ਨੇ, ਨਗਾਰੇ ਵੱਜ ਰਹੇ ਨੇ ਤੇ ਸਿਸੋਦੀਆ ਸਾਹਿਬ ਦਾ ਸਵਾਗਤ ਕੀਤਾ ਜਾ ਰਿਹਾ ਤੇ ਸਿਸੋਦੀਆ ਸਾਹਿਬ ਕਹਿ ਰਹੇ ਨੇ ਕਿ ਮੈਂ ਸਾਰੇ ਵਾਅਦੇ ਪੂਰੇ ਕਰੂੰਗਾ। ਮਤਲਬ ਹੁਣ ਸਮਝ ਨਹੀਂ ਆ ਰਹੀ, ਭਗਵੰਤ ਮਾਨ ਨੇ ਵਾਅਦੇ ਪੂਰੇ ਕਰਨੇ ਨੇ ਮੁੱਖ ਮੰਤਰੀ ਨੇ, ਕਿ ਇੰਚਾਰਜ ਨੇ ਪੂਰੇ ਕਰਨੇ ਨੇ, ਜਾਂ ਇਹ ਕੇਜਰੀਵਾਲ ਜਿਵੇਂ ਕਹਿੰਦੇ ਨੇ ਕਿ ਉਹਨਾਂ ਨੇ, ਕੇਜਰੀਵਾਲ ਤੋਂ ਬਿਨਾਂ ਤਾਂ ਕੋਈ ਉਦਘਾਟਨ ਹੀ ਨਹੀਂ ਹੋਇਆ ਹੁਣ ਤੱਕ। ਜਿੰਨੇ ਵੀ ਮੁਹੱਲਾ ਕਲੀਨਿਕ ਤੋਂ ਲੈ ਕੇ ਕੋਈ ਛੋਟੇ ਛੋਟਾ ਕੰਮ ਵੀ ਉਹ ਕੇਜਰੀਵਾਲ ਨੇ ਕਰਨਾ ਤੇ ਸਰਕਾਰ ਗੈਰ ਹਾਜ਼ਰ ਨਜ਼ਰ ਆਉਂਦੀ ਹੈ, ਦਿੱਲੀ ਜਿਹੜੀ ਹੈ ਉਹ ਹਾਜ਼ਰ ਨਜ਼ਰ ਆਉਂਦੀ ਹੈ। ਇੱਕ ਗੱਲ ਹੋਰ ਨਹੀਂ ਸਮਝ ਆਈ ਲੋਕਾਂ ਨੂੰ ਕਿ ਜਿਹੜਾ ਜਰਨੈਲ ਸਿੰਘ ਜਦੋਂ ਸੀ ਉਹਦੀ ਤਾਂ ਕੋਈ ਇਹਦੀ ਪੁੱਛ ਪੜਤਾਲ ਨਹੀਂ ਸੀ, ਤੇ ਮਨੀਸ਼ ਸਿਸੋਦੀਆ ਉਹ ਵੀ ਇੰਚਾਰਜ ਲਾਇਆ ਸੀ, ਤੇ ਮਨੀਸ਼ ਸਿਸੋਦੀਆ ਦੀ ਪੁੱਛ ਪੜਤਾਲ ਇੰਨੀ ਕਿਉਂ ਹੈ? ਬੜਾ ਸਪਸ਼ਟ ਹੈ, ਮਨੀਸ਼ ਸਿਸੋਦੀਆ ਨੰਬਰ ਦੋ ਦਾ ਲੀਡਰ ਹੈ, ਪਹਿਲੇ ਨੰਬਰ ਤੇ ਕੇਜਰੀਵਾਲ, ਨੰਬਰ ਦੋ ਤੇ ਮਨੀਸ਼ ਸਿਸੋਦੀਆ। ਤੇ ਉਹਦੀ ਜਿਹੜੀ ਗੱਲ ਹੈ ਇਹਨਾਂ ਨੇ ਉਹਦੀ ਨਿਗਾਹ 'ਚ ਆਉਣਾ। ਜਿਹਨੀ ਪੰਜਾਬ ਦੇ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੇ ਅਸਲ ਦੇ ਵਿੱਚ ਜਿਹੜਾ ਨਿਸ਼ਾਨਾ ਇਹ ਲਾਇਆ ਕਿ ਗੈਰ ਪੰਜਾਬੀ ਹੁਣ ਪੰਜਾਬ ਨੂੰ ਲੁੱਟ ਰਹੇ ਨੇ, ਪੰਜਾਬ ਦਾ ਖਰਚ ਹੁਣ ਫਿਰ ਲੋਕ ਤਾਂ ਕੱਢ ਲਿਆਉਂਦੇ ਨੇ। ਉਹ ਤਾਂ ਕਹਿੰਦੇ ਜਿਹੜੇ ਬੱਸ ਸਟੈਂਡ ਤੇ ਟੋਇਲਟ ਦੇ ਜਿਹੜੇ ਠੇਕੇ ਨੇ ਉਹ ਵੀ ਦਿੱਲੀ ਨੂੰ ਦਿੱਤੇ ਹੋਏ ਨੇ। ਉਹ ਤੋਂ ਪਹਿਲਾਂ ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਵੀ ਸੀ ਵੀ ਸਾਰੇ ਵੱਡੀਆਂ ਜਿਹੜੀਆਂ ਕੀ ਪੋਸਟਾਂ ਨੇ ਉਹ ਤਾਂ ਉੱਥੋਂ ਆਉਂਦੀਆਂ ਨੇ, ਦਿੱਲੀ ਦੀ ਮਰਜ਼ੀ ਨਾਲ ਲੱਗਦੀਆਂ ਨੇ। ਇਹ ਤਾਂ ਸਿਰਫ ਅਨਸਰ ਦੇ ਨੂੰ ਜਿਹੜੇ ਕੰਮ ਕਰ ਰਹੇ ਨੇ। ਉਹ ਤਾਂ ਇੱਥੇ ਤੱਕ ਵੀ ਸੀ ਕਿ ਹਰ ਇੱਕ ਬੰਦੇ ਦੇ ਨਾਲ ਇੱਕ ਮੰਤਰੀ ਨਾਲ ਬੰਦੇ ਲਾਏ ਹੋਏ ਨੇ। ਦੇਖੋ, ਬਹੁਤ ਕੁਛ ਐਸਾ ਹੈ ਜਿਹੜਾ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਸਰਕਾਰ ਚੱਲ ਰਹੀ ਹੈ ਉਹ ਹੁਣ ਲੋਕਾਂ ਤੱਕ ਜਿਹੜੇ ਵਿਰੋਧੀ ਧਿਰ ਦੇ ਨੇਤਾ ਤਿੱਖੇ ਲਫ਼ਜ਼ਾਂ 'ਚ ਉਹਦਾ ਉਹਦੀ ਆਲੋਚਨਾ ਕਰ ਰਹੇ ਨੇ। ਤੋਂ ਦੋ ਸਾਲ ਪਏ ਨੇ, ਦੋ ਸਾਲ ਦੇ ਵਿੱਚ ਸਰਕਾਰ ਕੀ ਕਰਦੀ ਹੈ ਤੇ ਦੂਜੇ ਪਾਸੇ ਜਿਹੜੇ ਬੰਦੇ ਅਰਵਿੰਦ ਵਰਗੇ ਲਾਏ ਸੀ ਕੀ ਸਲਾਹਾਂ ਦੇ ਰਹੇ ਨੇ, ਕਿਸ ਤਰੀਕੇ ਨਾਲ ਪੰਜਾਬ ਦੀ ਇਕੋਨਮੀ ਨੂੰ ਸੁਧਾਰਨਾ, ਇਹ ਵੀ ਹੈ। ਹਰਿਆਣੇ ਵਾਲਿਆਂ ਨੇ ਇੱਕ ਜਿਹੜਾ ਹੈ ਇੱਕੀ ਸੌ ਦਾ ਐਲਾਨ ਕਰਤਾ, ਦਿੱਲੀ ਵਾਲਿਆਂ ਨੇ ਪੱਚੀ ਸੌ ਦਾ ਐਲਾਨ ਕਰਤਾ, ਤੇ ਅੱਜ ਬਜਟ ਦੇ ਵਿੱਚ ਕੀ ਗਿਆਰਾਂ ਸੌ ਦਾ ਐਲਾਨ ਕਰਦੇ ਨੇ ਕਿ ਨਹੀਂ ਕਰਦੇ। ਬਹੁਤ ਕੁਛ ਐਸਾ ਹੈ ਕਿ ਇਹ ਜਿਹੜਾ ਹੁਣ ਪੰਜਾਬ ਸਰਕਾਰ ਜਿਹੜੀ ਹੈ ਕਾਫੀ ਜ਼ਿਆਦਾ ਸਰਗਰਮੀ ਦਿਖਾਊਗੀ ਜਾਂ ਦਿਖਾ ਰਹੀ ਹੈ, ਲੇਕਿਨ ਉਹ ਜਿਹੜੀ ਸਰਗਰਮੀ ਹੈ ਕੀ ਉਹ ਪੰਜਾਬ ਸਰਕਾਰ ਦਿਖਾ ਰਹੀ ਹੈ? ਇਹ ਤੇ ਸਵਾਲ ਚੱਕੇ ਜਾ ਰਹੇ ਨੇ ਵਿਰੋਧੀ ਧਿਰ ਦੇ ਨੇਤਾ ਵੱਲੋਂ ਜਾਂ ਵਿਰੋਧੀ ਧਿਰ ਦੇ ਨੇਤਾਵਾਂ ਵੱਲੋਂ, ਜਿਵੇਂ ਸੁਖਬੀਰ ਸਿੰਘ ਬਾਦਲ ਨੇ ਚੱਕੇ ਨੇ, ਜਿਸ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ ਨੇ ਚੱਕੇ ਨੇ। ਮੈਂ ਇਹ ਗੱਲ ਜ਼ਰੂਰ ਕਹਿ ਸਕਦਾ ਕਿ ਪ੍ਰਤਾਪ ਸਿੰਘ ਬਾਜਵਾ ਅੱਗੇ ਨਾਲੋਂ ਜ਼ਿਆਦਾ ਤਿੱਖੇ ਨਜ਼ਰ ਆਉਂਦੇ ਨੇ, ਅੱਗੇ ਨਾਲੋਂ ਜ਼ਿਆਦਾ ਵੈਲ ਪ੍ਰਿਪੇਅਰਡ ਜਿਹਨੂੰ ਕਹਿ ਸਕਦੇ ਹਾਂ ਉਹ ਨਜ਼ਰ ਆਉਂਦੇ ਨੇ, ਹੋਮ ਵਰਕ ਕਰਕੇ ਨਜ਼ਰ ਆਉਂਦੇ ਨੇ। ਸੁਖਬੀਰ ਸਿੰਘ ਬਾਦਲ ਦੇ ਉਸ ਜਿਹੜੀ ਗੱਲ ਕੀਤੀ ਸੀ ਕਿ ਪੰਜਾਬ ਨੂੰ ਜਿਹੜੇ ਦਿੱਲੀ ਚਲਾ ਰਹੀ ਹੈ, ਉਹਦੇ ਪਿੱਛੇ ਮੈਂ ਪਹਿਲਾਂ ਹੀ ਕਿਹਾ ਸੀ ਕਿ ਹੋ ਸਕਦਾ ਕਿ ਕਿਸੇ ਦੀ ਡਿਊਟੀ ਲਾਈ ਹੋਵੇ, ਉਹਨੇ ਪੂਰੀ ਰਿਸਰਚ ਤੋਂ ਬਾਅਦ ਪੰਜਾਬ 'ਤੇ ਇਹ ਜਿਹੜਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ 'ਤੇ ਅਟੈਕ ਕੀਤਾ। ਕੁਛ ਵੀ ਹੋ ਰਿਹਾ, ਜਿਸ ਤਰ੍ਹਾਂ ਦੇ ਹਮਲੇ ਹੋ ਰਹੇ ਨੇ, ਹਾਲੇ ਦੋ ਸਾਲ ਪਏ ਨੇ, ਕਿੱਧਰ ਨੂੰ ਜਾਏਗੀ ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਹੈ। ਲੇਕਿਨ ਲੋਕਾਂ 'ਚ ਇਸ ਗੱਲ ਦਾ ਪ੍ਰਚਾਰ ਜਿਹੜਾ ਹੈ ਹੁਣ ਜ਼ਿਆਦਾ ਹੋ ਰਿਹਾ ਹੈ ਕਿ ਦਿੱਲੀ ਚਲਾ ਰਹੀ ਹੈ, ਔਰ ਦਿੱਲੀ ਜਦੋਂ ਵੀ ਦਿੱਲੀ ਦਾ ਨਾਮ ਆਉਂਦਾ ਹੈ, ਆਮ ਪੰਜਾਬੀ ਦੀ ਮਾਨਸਿਕਤਾ ਕਦੇ ਵੀ ਦਿੱਲੀ ਨੂੰ ਮਨਜ਼ੂਰ ਨਹੀਂ ਕਰਦੀ। ਕੀ ਇਹ ਦਿੱਲੀ ਨੂੰ, ਕਿਉਂਕਿ ਪੰਜਾਬੀ ਦਿੱਲੀ ਦੇ ਖਿਲਾਫ ਰਿਹਾ ਤੇ ਦਿੱਲੀ ਨਾਲ ਹਮੇਸ਼ਾ ਲੜਦਾ ਰਿਹਾ, ਤੇ ਜੇ ਦਿੱਲੀ ਦਿੱਲੀ ਕਰਕੇ ਲੋਕਾਂ ਦੇ ਮਨਾਂ 'ਚ ਇਹ ਕਰਤੀ ਕਿ ਹੁਣ ਤਾਂ ਅਸੀਂ ਦਿੱਲੀ ਦੇ ਗੁਲਾਮ ਹੋ ਗਏ, ਤੇ ਪੰਜਾਬੀ ਫੇਰ ਕੁਛ ਵੀ ਕਰ ਸਕਦੇ ਨੇ। ਲੇਕਿਨ ਉਹ ਤਾਂ ਸਤਾਈ 'ਚ ਦੱਸਣਗੇ ਕਿ ਕੀ ਕਰਦੇ ਨੇ ਪੰਜਾਬੀ। ਲੇਕਿਨ ਪ੍ਰਤਾਪ ਸਿੰਘ ਬਾਜਵਾ ਨੇ ਗੱਲ ਸ਼ੁਰੂ ਕਰਤੀ ਕਿ ਪੰਜਾਬੀ ਇਕੱਠੇ ਹੋ ਜਾਓ, ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।